ਅਕਾਲ ਤਖਤ ਦੇ ਉੱਤੇ ਪੰਜ ਸਿੰਘ ਬੈਠੇ ਹੋਣ ਜਿਹੜੇ ਗੁਰੂ ਨੂੰ ਸਮਰਪਿਤ ਹੋਣ, ਤੇ ਸਾਡੇ ਕੌਮ ਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਇਹ ਮੇਰੀ ਗਰੰਟੀ। ਮੈਂ ਤੁਹਾਨੂੰ ਫਿਰ ਕਹਿਣਾ ਕਿ ਗੁਰੂ ਆਸ਼ੇ ਅਨੁਸਾਰ ਇਹ ਜਿਹੜੀਆਂ ਵਿਧੀ ਵਿਧਾਨ ਨੇ, ਗੁਰੂ ਨੇ ਬਣਾਏ ਨੇ, ਇਹਨਾਂ 'ਚ ਸਰਕਾਰ ਦਖਲਅੰਦਾਜ਼ੀ ਨਹੀਂ ਕਰ ਸਕਦੀ। ਜੇ ਕਰਦੀ ਆ ਤੇ ਸੰਵਿਧਾਨ ਕਹਿੰਦਾ ਸੰਵਿਧਾਨ ਦਾ ਅਪਮਾਨ ਹੋਊਗਾ, ਪਰ ਸਾਡੇ ਗੁਰੂ ਦੇ ਸਿਧਾਂਤ ਲਾਗੂ ਨਹੀਂ ਹਨ। ਜਦੋਂ ਇਹ ਐਕਟ ਬਣਿਆ, ਉਸ ਸਮੇਂ ਨਾਲ ਉਪ ਨਿਯਮ ਬਣੇ। ਉਪ ਨਿਯਮ ਦੇ ਵਿੱਚ ਸਭ ਤੋਂ ਪਹਿਲਾਂ ਤੇ ਗੁਰੂ ਅਰਜਨ ਦੇਵ ਜੀ ਦੇ ਨਾਲ ਧਰੋਹ ਕੀਤਾ ਸਾਡੀ ਲੀਡਰਸ਼ਿਪ ਨੇ। ਗੁਰੂ ਅਰਜਨ ਦੇਵ ਜੀ ਬਾਬਾ ਬੁੱਢਾ ਨੂੰ ਪਦਵੀ ਦਿੰਦੇ ਨੇ, ਗ੍ਰੰਥੀ ਥਾਪ ਕੇ ਦਿੰਦੇ ਨੇ ਅਠਾਨਵੇਂ ਸਾਲ ਦੀ ਉਮਰ 'ਚ, ਤੇ ਸਾਡੇ ਲੀਡਰਾਂ ਨੇ ਉਹ ਪਦਵੀ ਨੂੰ ਨੌਕਰ ਕਰਕੇ ਅਠਵੰਜਾ ਸਾਲ ਦੀ ਰਿਟਾਇਰ ਕਰਤਾ। ਗੁਰੂ ਸਾਹਿਬ ਦੀ ਸੋਚ ਜ਼ਿਆਦਾ ਚੰਗੀ ਹੈ ਜਾਂ ਸਾਡੇ ਲੀਡਰਾਂ ਦੀ? ਅੱਜ ਗ੍ਰੰਥੀ ਦਰਬਾਰ ਸਾਹਿਬ ਨੌਕਰ ਆ ਤੇ ਅਠਵੰਜਾ ਸਾਲ ਦਾ ਰਿਟਾਇਰ ਹੁੰਦਾ, ਪਰ ਗੁਰੂ ਅਰਜਨ ਦੇਵ ਜੀ ਨਿਗਾਹ 'ਚ ਬਾਬਾ ਬੁੱਢਾ ਜੀ ਅਠਾਨਵੇਂ ਸਾਲ ਦੇ, ਤੇ ਇਸ ਕਰਕੇ ਉਹਨਾਂ ਨੂੰ ਬਿਠਾਇਆ ਕਿ ਇਹਨਾਂ ਨੇ ਚਾਰ ਗੁਰੂ ਸਾਹਿਬਾਨ ਦੀ ਸੇਵਾ ਕੀਤੀ। ਇਹ ਮਹਾ ਮਹਾਪੁਰਖ ਨੇ। ਜਦੋਂ ਕਹਿੰਦੇ ਮੈਂ ਇਸ ਧਰਮ ਦੀ ਸ਼ਾਲਾ ਬਣਾਈ, ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾਂ ਲਹਿਦਾ ਭਾਲ ਕੇ ਪੈਰ ਧੋਵਾਂ, ਪੱਖਾ ਫੇਰਦਾ ਤਿਸ ਨਿਵ ਨਿਵ ਲਾਗਾਂ ਪਾਏ ਜੀ। ਗੁਰੂ ਸਾਹਿਬ ਕਹਿੰਦੇ ਕਿ ਮੇਰਾ ਜੀ ਕਰਦਾ ਮੈਂ ਇਸ ਬਜ਼ੁਰਗ ਦੇ ਪੈਰ ਧੋਵਾਂ ਤੇ ਇਹਨੂੰ ਪੱਖਾ ਕਰਾਂ, ਤੇ ਉਹਨਾਂ ਨੂੰ ਬਿਠਾਉਂਦੇ ਨੇ ਹਰਿਮੰਦਰ ਸਾਹਿਬ ਗ੍ਰੰਥੀ ਦੀ ਪੋਸਟ ਤੇ, ਤੇ ਅੱਜ ਸਾਡੇ ਲੀਡਰਾਂ ਨੇ ਉਹਨੂੰ ਨੌਕਰ ਬਣਾ ਲਿਆ। ਮੈਂ ਤੁਹਾਨੂੰ ਇਹ ਜਿਹੜਾ ਘਿਓ ਆਉਂਦਾ ਸਾਡੇ ਗੁਰੂ ਘਰਾਂ 'ਚ, ਇਹ ਆਉਂਦਾ ਟਰੱਕਾਂ ਤੇ, ਹਜ਼ਾਰਾਂ ਕੁਇੰਟਲ। ਜਿੰਨੇ ਵੀ ਗੁਰਦੁਆਰੇ ਨੇ, ਚਾਰ ਸੌ ਗੁਰਦੁਆਰਾ ਇਤਿਹਾਸਕ, ਇਹਨਾਂ ਵਿੱਚੋਂ ਅੱਸੀ ਗੁਰਦੁਆਰੇ ਨੇ ਜਿਹੜੇ ਬਹੁਤ ਵੱਡੇ ਗੁਰਦੁਆਰੇ ਨੇ, ਜਿਨ੍ਹਾਂ ਦੀ ਬੜੀ ਮਹਾਨਤਾ। ਉਹਨਾਂ ਗੁਰਦੁਆਰੇ 'ਚ ਪ੍ਰਸ਼ਾਦ ਤੇ ਲੰਗਰ ਦੇਸੀ ਘਿਓ ਆਉਂਦਾ ਉਹਦੇ ਲਈ, ਤੇ ਦੇਸੀ ਘਿਓ ਜਦੋਂ ਆਉਂਦਾ ਤੇ ਉਹ ਟਰੱਕਾਂ ਤੇ ਆਉਂਦਾ। ਕੋਈ ਵੀ ਸਿੱਖ ਜਿਨ੍ਹਾਂ ਦੇ ਜਿਨ੍ਹਾਂ ਜਿਹੜੇ ਜਾਣਦੇ ਨੇ ਸੇਵਾਦਾਰਾਂ ਨੂੰ, ਉੱਥੇ ਲੱਗੇ ਮੁਲਾਜ਼ਮਾਂ ਨੂੰ, ਉਹਨਾਂ ਨੂੰ ਪੁੱਛ ਸਕਦੇ, ਆਪ ਜਾ ਕੇ ਟਰਾਈ ਕਰ ਸਕਦੇ। ਇਹ ਜਦੋਂ ਟਰੱਕ ਉਤਰਦੇ ਨੇ, ਉਹਨਾਂ ਟੀਨਾਂ ਦੇ ਵਿੱਚ ਪੰਦਰਾਂ ਪੰਦਰਾਂ ਕੇਜੀ ਦੀ ਭਰਤੀ ਨਹੀਂ ਹੁੰਦੀ, ਬਾਰਾਂ ਕੇਜੀ ਦੀ ਭਰਤੀ ਨਿਕਲਦੀ। ਤਿੰਨ ਕਿਲੋ ਜਿਹੜਾ ਉਹਦੇ ਪਹਿਲੇ ਇੱਕੇ ਦਿਨ ਇੱਕ ਟੀਨ ਚੋਂ ਹੀ ਖਾ ਜਾਂਦੇ ਨੇ ਪੈਸੇ, ਤਿੰਨ ਸਵਾ ਤਿੰਨ ਹਜ਼ਾਰ ਰੁਪਈਆ ਪਹਿਲੇ ਦਿਨ ਖਾ ਜਾਂਦੇ ਇੱਕ ਟੀਨ ਚੋਂ। ਇਹ ਜਿੰਨਾ ਘਿਓ ਲੱਗਦਾ ਤੁਸੀਂ ਕੰਨਾਂ ਨੂੰ ਹੱਥ ਲਾ ਲਓਗੇ, ਪਰ ਇਹ ਵੇਰਕਾ ਡੇਅਰੀ ਤੋਂ ਨਹੀਂ ਲੈਂਦੇ, ਕਿਉਂਕਿ ਵੇਰਕਾ ਡੇਅਰੀ ਸਰਕਾਰੀ ਡੇਅਰੀ ਹੈ। ਸਰਕਾਰੀ ਡੇਅਰੀ ਦੇ ਵਿੱਚ ਹੇਰਾਫੇਰੀ ਨਹੀਂ ਹੋ ਸਕਦੀ। ਜੇ ਉਹ ਬਾਰਾਂ ਕੇਜੀ ਪਾਉਣਗੇ ਤੇ ਉਹ ਪੰਦਰਾਂ ਦੇ ਪੈਸੇ ਨਹੀਂ ਦੇ ਲੈ ਸਕਦੇ, ਪੰਦਰਾਂ ਦੇ ਪੈਸੇ ਲੈ ਕੇ ਤੇ ਵਾਪਸ ਨਹੀਂ ਕਰ ਸਕਦੇ, ਤਿੰਨ ਤਿੰਨ ਕਿਲੋ ਦੇ ਪੈਸੇ ਇੱਕ ਟੀਨ ਮਗਰ ਵਾਪਸ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਦੇ ਕਾਗਜ਼ਾਂ 'ਚ ਜੇ ਪੰਦਰਾਂ ਕੇਜੀ ਦੇ ਪੈਸੇ ਆ ਗਏ ਤੇ ਉਹ ਸਰਕਾਰ ਨੂੰ ਦੇਣੇ ਪੈਣੇ।
ਇਸ ਕਰਕੇ ਉੱਥੋਂ ਘਿਓ ਨਹੀਂ ਲੈਂਦੇ। ਇਹ ਪਾਲਮੋਲੀਨ ਦਾ ਬਣਿਆ ਤੇਲ ਜਿਹੜਾ, ਇਹ ਪੂਨੇ ਦੇ ਲਾਗੋਂ ਇੱਕ ਫੈਕਟਰੀ ਚੋਂ ਆ ਰਿਹਾ, ਇੱਕ ਉੱਤਰਾਖੰਡ ਤੋਂ ਆ ਰਿਹਾ। ਉਹ ਭਲਾ ਮਾਨਸ ਭਾਜਪਾ ਦਾ ਕੋਈ ਮਿਨਿਸਟਰ ਆ ਜਿਹੜਾ ਇਹਨਾਂ ਨੂੰ ਦੇ ਰਿਹਾ ਘਿਓ ਮਿੱਲਾਂ ਦਾ। ਇਹ ਉੱਤਰਾਖੰਡ ਤੋਂ ਘਿਓ ਆ ਰਿਹਾ। ਸਾਡੇ ਜਿਹੜੇ ਇੱਥੇ ਵੇਰਕਾ ਡੇਅਰੀ ਆ, ਵੇਰਕਾ ਡੇਅਰੀ ਦੇ ਜਿਹੜੇ ਸੰਚਾਲਕ ਨੇ, ਇੱਥੇ ਸਾਡਾ ਦੁੱਧ ਲੈ ਕੇ ਪੰਜਾਬ ਦੇ ਗਰੀਬ ਲੋਕਾਂ ਕੋਲੋਂ ਤੇ ਡੇਅਰੀ ਚਲਾਉਂਦੇ ਆ। ਇਹ ਲੋਕ ਜਿਹੜੇ ਮੱਥਾ ਟੇਕਦੇ ਨੇ ਜਾ ਕੇ, ਉਹ ਦੁੱਧ ਪਾਉਂਦੇ ਆ ਤੇ ਅਸੀਂ ਆਪਣੀ ਡੇਅਰੀ ਛੱਡ ਕੇ ਤੇ ਪਤਾ ਨਹੀਂ ਕਿੰਨੀਆਂ ਸਟੇਟਾਂ ਪਾਰ ਕਰਕੇ ਉਹਦਾ ਟੈਕਸ ਕਿੰਨਾ ਲੱਗ ਜਾਂਦਾ, ਉਹ ਫਿਰ ਕਹਿੰਦੇ ਸਸਤਾ ਪੈਂਦਾ ਸਾਨੂੰ। ਹੁਣ ਘਿਓ ਹੋਵੇ ਤੇ ਉਹ ਸਸਤਾ ਹੋਵੇ ਤੇ ਕਿਵੇਂ ਹੋ ਜਾਊਗਾ? ਪਰ ਜਦੋਂ ਤੁਸੀਂ ਉਹ ਕਿਸੇ ਨੂੰ ਘਿਓ ਨੂੰ ਕਿਤੇ ਟਾਈਮ ਸੁੰਘ ਕੇ ਦੇਖਿਓ ਜੇ ਪਰਖ ਕੇ ਦੇਖਿਓ ਘਿਓ ਕਿਹੋ ਜਿਹਾ। ਇਹ ਸਾਡੇ ਇੱਕ ਤਾਂ ਜਿਹੜੇ ਖਾਲੀ ਟੀਨ ਹੁੰਦੇ ਆ, ਉਹ ਲੱਖਾਂ ਰੁਪਈਆਂ ਚੋਂ ਵਿਕਦੇ। ਖਾਲੀ ਟੀਨ ਜਿਹੜੇ ਉਹ ਵੀ ਖਾ ਜਾਂਦੇ ਨੇ, ਬਾਰਦਾਨਾ ਖਾਲੀ ਖਾ ਜਾਂਦੇ ਨੇ। ਤੋ ਅਸੀਂ ਬਹੁਤ ਬਰਬਾਦੀ ਵਾਲੇ ਪਾਸੇ ਜਾ ਰਹੇ ਹਾਂ। ਇਹ ਮੌਕਾ ਮਿਲਣਾ ਹੁਣ, ਜੇ ਤੁਸੀਂ ਸਮਝ ਨਾਲ ਸੋਚ ਕੇ ਵਿਚਾਰ ਕੇ ਆਪਣੀ ਕੌਮ ਨੂੰ ਬਚਾਉਣਾ ਤੇ ਧਰਮ ਨੂੰ ਬਚਾ ਲਓ। ਜੇ ਧਰਮ ਬਚ ਗਿਆ ਤੇ ਸਾਰਾ ਕੁਝ ਬਚ ਜਾਊ, ਵਰਨਾ ਸਾਡੇ ਲੀਡਰਾਂ ਨੇ ਰਾਜਨੀਤੀ ਕਰਕੇ ਜਿਹੜੀਆਂ ਪੂਰੀਆਂ ਪਾਈਆਂ ਤੁਹਾਡੇ ਸਾਹਮਣੇ। ਉਹ ਅੱਜ ਸੰਸਥਾ ਜਿਹੜੀ ਜਿਹੜੀ ਸੰਸਥਾ ਨੇ ਅਕਾਲੀ ਦਲ ਨੂੰ ਬਲ ਦਿੱਤਾ, ਉਹ ਅਕਾਲੀ ਦਲ ਸੰਸਥਾ ਵੀ ਖਾ ਗਿਆ ਤੇ ਆਪਣਾ ਆਪ ਵੀ ਗਵਾ ਗਿਆ। ਅੱਜ ਲੱਭੋ ਕਿੱਥੇ ਅਕਾਲੀ ਦਲ? ਅਕਾਲ ਤਖਤ ਦੇ ਉੱਤੇ ਪੰਜ ਸਿੰਘ ਬੈਠੇ ਹੋਣ ਜਿਹੜੇ ਗੁਰੂ ਨੂੰ ਸਮਰਪਿਤ ਹੋਣ ਤੇ ਸਾਡੇ ਕੌਮ ਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਇਹ ਮੇਰੀ ਗਰੰਟੀ। ਮੈਂ ਤੁਹਾਨੂੰ ਫੇਰ ਕਹਿਣਾ ਕਿ ਗੁਰੂ ਆਸ਼ੇ ਅਨੁਸਾਰ ਇਹ ਜਿਹੜੀਆਂ ਵਿਧੀ ਵਿਧਾਨ ਨੇ, ਗੁਰੂ ਨੇ ਬਣਾਏ ਨੇ, ਇਹਨਾਂ 'ਚ ਸਰਕਾਰ ਦਖਲਅੰਦਾਜ਼ੀ ਨਹੀਂ ਕਰ ਸਕਦੀ। ਜੇ ਕਰਦੀ ਆ ਤੇ ਸੰਵਿਧਾਨ ਕਹਿੰਦਾ ਇਹ ਸੰਵਿਧਾਨ ਦਾ ਅਪਮਾਨ ਹੋਊਗਾ, ਪਰ ਸਾਡੇ ਗੁਰੂ ਦੇ ਸਿਧਾਂਤ ਲਾਗੂ ਨਹੀਂ ਹਨ। ਜਦੋਂ ਇਹ ਐਕਟ ਬਣਿਆ, ਉਸ ਸਮੇਂ ਨਾਲ ਉਪ ਨਿਯਮ ਬਣੇ। ਉਪ ਨਿਯਮ ਦੇ ਵਿੱਚ ਸਭ ਤੋਂ ਪਹਿਲਾਂ ਤੇ ਗੁਰੂ ਅਰਜਨ ਦੇਵ ਜੀ ਦੇ ਨਾਲ ਧਰੋਹ ਕੀਤਾ ਸਾਡੀ ਲੀਡਰਸ਼ਿਪ ਨੇ। ਗੁਰੂ ਅਰਜਨ ਦੇਵ ਜੀ ਬਾਬਾ ਬੁੱਢਾ ਨੂੰ ਪਦਵੀ ਦਿੰਦੇ ਨੇ, ਗ੍ਰੰਥੀ ਥਾਪ ਕੇ ਦਿੰਦੇ ਨੇ ਅਠਾਨਵੇਂ ਸਾਲ ਦੀ ਉਮਰ 'ਚ, ਤੇ ਸਾਡੇ ਲੀਡਰਾਂ ਨੇ ਉਹ ਪਦਵੀ ਨੂੰ ਨੌਕਰ ਕਰਕੇ ਅਠਵੰਜਾ ਸਾਲ ਦੀ ਰਿਟਾਇਰ ਕਰਤਾ। ਗੁਰੂ ਸਾਹਿਬ ਦੀ ਸੋਚ ਜ਼ਿਆਦਾ ਚੰਗੀ ਹੈ ਜਾਂ ਸਾਡੇ ਲੀਡਰਾਂ ਦੀ? ਅੱਜ ਗ੍ਰੰਥੀ ਦਰਬਾਰ ਸਾਹਿਬ ਨੌਕਰ ਆ ਤੇ ਅਠਵੰਜਾ ਸਾਲ ਦਾ ਰਿਟਾਇਰ ਹੁੰਦਾ, ਪਰ ਗੁਰੂ ਅਰਜਨ ਦੇਵ ਜੀ ਨਿਗਾਹ 'ਚ ਬਾਬਾ ਬੁੱਢਾ ਜੀ ਅਠਾਨਵੇਂ ਸਾਲ ਦੇ, ਤੇ ਇਸ ਕਰਕੇ ਉਹਨਾਂ ਨੂੰ ਬਿਠਾਇਆ ਕਿ ਇਹਨਾਂ ਨੇ ਚਾਰ ਗੁਰੂ ਸਾਹਿਬਾਨ ਦੀ ਸੇਵਾ ਕੀਤੀ। ਇਹ ਮਹਾ ਮਹਾਪੁਰਖ ਨੇ। ਜਦੋਂ ਕਹਿੰਦੇ ਮੈਂ ਇਸ ਧਰਮ ਦੀ ਸ਼ਾਲਾ ਬਣਾਈ, ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾਂ ਲਹਿਦਾ ਭਾਲ ਕੇ ਪੈਰ ਧੋਵਾਂ ਪੱਖਾ ਫੇਰਦਾ ਤਿਸ ਨਿਵ ਨਿਵ ਲਾਗਾਂ ਪਾਏ ਜੀ। ਗੁਰੂ ਸਾਹਿਬ ਕਹਿੰਦੇ ਕਿ ਮੇਰਾ ਜੀ ਕਰਦਾ ਮੈਂ ਇਸ ਬਜ਼ੁਰਗ ਦੇ ਪੈਰ ਧੋਵਾਂ ਤੇ ਇਹਨੂੰ ਪੱਖਾ ਕਰਾਂ, ਤੇ ਉਹਨਾਂ ਨੂੰ ਬਿਠਾਉਂਦੇ ਨੇ ਹਰਿਮੰਦਰ ਸਾਹਿਬ ਗ੍ਰੰਥੀ ਦੀ ਪੋਸਟ ਤੇ, ਤੇ ਅੱਜ ਸਾਡੇ ਲੀਡਰਾਂ ਨੇ ਉਹਨੂੰ ਨੌਕਰ ਬਣਾ ਲਿਆ। ਮੈਂ ਤੁਹਾਨੂੰ ਇਹ ਜਿਹੜਾ ਘਿਓ ਆਉਂਦਾ ਸਾਡੇ ਗੁਰੂ ਘਰਾਂ 'ਚ, ਇਹ ਆਉਂਦਾ ਟਰੱਕਾਂ ਤੇ।
ਹਜ਼ਾਰਾਂ ਕੁਇੰਟਲ। ਜਿੰਨੇ ਵੀ ਗੁਰਦੁਆਰੇ ਨੇ, ਚਾਰ ਸੌ ਗੁਰਦੁਆਰਾ ਇਤਿਹਾਸਕ, ਇਹਨਾਂ ਵਿੱਚੋਂ ਅੱਸੀ ਗੁਰਦੁਆਰੇ ਨੇ ਜਿਹੜੇ ਬਹੁਤ ਵੱਡੇ ਗੁਰਦੁਆਰੇ ਨੇ, ਜਿਨ੍ਹਾਂ ਦੀ ਬੜੀ ਮਹਾਨਤਾ। ਉਹਨਾਂ ਗੁਰਦੁਆਰਿਆਂ 'ਚ ਪ੍ਰਸ਼ਾਦ ਤੇ ਲੰਗਰ ਦੇਸੀ ਘਿਓ ਆਉਂਦਾ ਉਹਦੇ ਲਈ, ਤੇ ਦੇਸੀ ਘਿਓ ਜਦੋਂ ਆਉਂਦਾ ਤੇ ਉਹ ਟਰੱਕਾਂ ਤੇ ਆਉਂਦਾ। ਕੋਈ ਵੀ ਸਿੱਖ ਜਿਨ੍ਹਾਂ ਦੇ ਜਿਨ੍ਹਾਂ ਜਿਹੜੇ ਜਾਣਦੇ ਨੇ ਸੇਵਾਦਾਰਾਂ ਨੂੰ, ਉੱਥੇ ਲੱਗੇ ਮੁਲਾਜ਼ਮਾਂ ਨੂੰ, ਉਹਨਾਂ ਨੂੰ ਪੁੱਛ ਸਕਦੇ, ਆਪ ਜਾ ਕੇ ਟਰਾਈ ਕਰ ਸਕਦੇ। ਇਹ ਜਦੋਂ ਟਰੱਕ ਉਤਰਦੇ ਨੇ, ਉਹਨਾਂ ਟੀਨਾਂ ਦੇ ਵਿੱਚ ਪੰਦਰਾਂ ਪੰਦਰਾਂ ਕੇਜੀ ਦੀ ਭਰਤੀ ਨਹੀਂ ਹੁੰਦੀ, ਬਾਰਾਂ ਕੇਜੀ ਦੀ ਭਰਤੀ ਨਿਕਲਦੀ। ਤਿੰਨ ਕਿਲੋ ਜਿਹੜਾ ਉਹਦੇ ਪਹਿਲੇ ਇੱਕੇ ਦਿਨ ਇੱਕ ਟੀਨ ਚੋਂ ਹੀ ਖਾ ਜਾਂਦੇ ਨੇ ਪੈਸੇ, ਤਿੰਨ ਸਵਾ ਤਿੰਨ ਹਜ਼ਾਰ ਰੁਪਈਆ ਪਹਿਲੇ ਦਿਨ ਖਾ ਜਾਂਦੇ ਇੱਕ ਟੀਨ ਚੋਂ। ਇਹ ਜਿੰਨਾ ਘਿਓ ਲੱਗਦਾ ਤੁਸੀਂ ਕੰਨਾਂ ਨੂੰ ਹੱਥ ਲਾ ਲਓਗੇ, ਪਰ ਇਹ ਵੇਰਕਾ ਡੇਅਰੀ ਤੋਂ ਨਹੀਂ ਲੈਂਦੇ, ਕਿਉਂਕਿ ਵੇਰਕਾ ਡੇਅਰੀ ਸਰਕਾਰੀ ਡੇਅਰੀ ਹੈ। ਸਰਕਾਰੀ ਡੇਅਰੀ ਦੇ ਵਿੱਚ ਹੇਰਾਫੇਰੀ ਨਹੀਂ ਹੋ ਸਕਦੀ। ਜੇ ਉਹ ਬਾਰਾਂ ਕੇਜੀ ਪਾਉਣਗੇ ਤੇ ਉਹ ਪੰਦਰਾਂ ਦੇ ਪੈਸੇ ਨਹੀਂ ਦੇ ਲੈ ਸਕਦੇ, ਪੰਦਰਾਂ ਦੇ ਪੈਸੇ ਲੈ ਕੇ ਤੇ ਵਾਪਸ ਨਹੀਂ ਕਰ ਸਕਦੇ, ਤਿੰਨ ਤਿੰਨ ਕਿਲੋ ਦੇ ਪੈਸੇ ਇੱਕ ਟੀਨ ਮਗਰ ਵਾਪਸ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਦੇ ਕਾਗਜ਼ਾਂ 'ਚ ਜੇ ਪੰਦਰਾਂ ਕੇਜੀ ਦੇ ਪੈਸੇ ਆ ਗਏ ਤੇ ਉਹ ਸਰਕਾਰ ਨੂੰ ਦੇਣੇ ਪੈਣੇ। ਇਸ ਕਰਕੇ ਉੱਥੋਂ ਘਿਓ ਨਹੀਂ ਲੈਂਦੇ। ਇਹ ਪਾਲਮੋਲੀਨ ਦਾ ਬਣਿਆ ਤੇਲ ਜਿਹੜਾ ਇਹ ਪੂਨੇ ਦੇ ਲਾਗੋਂ ਇੱਕ ਫੈਕਟਰੀ ਚੋਂ ਆ ਰਿਹਾ, ਇੱਕ ਉੱਤਰਾਖੰਡ ਤੋਂ ਆ ਰਿਹਾ। ਉਹ ਭਲਾ ਮਾਨਸ ਭਾਜਪਾ ਦਾ ਕੋਈ ਮਿਨਿਸਟਰ ਆ ਜਿਹੜਾ ਇਹਨਾਂ ਨੂੰ ਦੇ ਰਿਹਾ ਘਿਓ ਮਿੱਲਾਂ ਦਾ। ਇਹ ਉੱਤਰਾਖੰਡ ਤੋਂ ਘਿਓ ਆ ਰਿਹਾ। ਸਾਡੇ ਜਿਹੜੇ ਇੱਥੇ ਵੇਰਕਾ ਡੇਅਰੀ ਆ, ਵੇਰਕਾ ਡੇਅਰੀ ਦੇ ਜਿਹੜੇ ਸੰਚਾਲਕ ਨੇ ਇੱਥੇ ਸਾਡਾ ਦੁੱਧ ਲੈ ਕੇ ਪੰਜਾਬ ਦੇ ਗਰੀਬ ਲੋਕਾਂ ਕੋਲੋਂ ਤੇ ਡੇਅਰੀ ਚਲਾਉਂਦੇ ਆ। ਇਹ ਲੋਕ ਜਿਹੜੇ ਮੱਥਾ ਟੇਕਦੇ ਨੇ ਜਾ ਕੇ, ਉਹ ਦੁੱਧ ਪਾਉਂਦੇ ਆ, ਤੇ ਅਸੀਂ ਆਪਣੀ ਡੇਅਰੀ ਛੱਡ ਕੇ ਤੇ ਪਤਾ ਨਹੀਂ ਕਿੰਨੀਆਂ ਸਟੇਟਾਂ ਪਾਰ ਕਰਕੇ ਉਹਦਾ ਟੈਕਸ ਕਿੰਨਾ ਲੱਗ ਜਾਂਦਾ, ਉਹ ਫਿਰ ਕਹਿੰਦੇ ਸਸਤਾ ਪੈਂਦਾ ਸਾਨੂੰ। ਹੁਣ ਘਿਓ ਹੋਵੇ ਤੇ ਉਹ ਸਸਤਾ ਹੋਵੇ ਤੇ ਕਿਵੇਂ ਹੋ ਜਾਊਗਾ? ਪਰ ਜਦੋਂ ਤੁਸੀਂ ਉਹ ਕਿਸੇ ਨੂੰ ਘਿਓ ਨੂੰ ਕਿਤੇ ਟਾਈਮ ਸੁੰਘ ਕੇ ਦੇਖਿਓ, ਜੇ ਪਰਖ ਕੇ ਦੇਖਿਓ ਘਿਓ ਕਿਹੋ ਜਿਹਾ। ਇਹ ਸਾਡੇ ਇੱਕ ਤਾਂ ਜਿਹੜੇ ਖਾਲੀ ਟੀਨ ਹੁੰਦੇ ਆ ਉਹ ਲੱਖਾਂ ਰੁਪਈਆਂ ਚੋਂ ਵਿਕਦੇ, ਖਾਲੀ ਟੀਨ ਜਿਹੜੇ ਉਹ ਵੀ ਖਾ ਜਾਂਦੇ ਨੇ, ਬਾਰਦਾਨਾ ਖਾਲੀ ਖਾ ਜਾਂਦੇ ਨੇ। ਤੋ ਅਸੀਂ ਬਹੁਤ ਬਰਬਾਦੀ ਵਾਲੇ ਪਾਸੇ ਜਾ ਰਹੇ ਹਾਂ। ਇਹ ਮੌਕਾ ਮਿਲਣਾ ਹੁਣ, ਜੇ ਤੁਸੀਂ ਸਮਝ ਨਾਲ ਸੋਚ ਕੇ ਵਿਚਾਰ ਕੇ ਆਪਣੀ ਕੌਮ ਨੂੰ ਬਚਾਉਣਾ ਤੇ ਧਰਮ ਨੂੰ ਬਚਾ ਲਓ। ਜੇ ਧਰਮ ਬਚ ਗਿਆ ਤੇ ਸਾਰਾ ਕੁਝ ਬਚ ਜਾਊ, ਵਰਨਾ ਸਾਡੇ ਲੀਡਰਾਂ ਨੇ ਰਾਜਨੀਤੀ ਕਰਕੇ ਜਿਹੜੀਆਂ ਪੂਰੀਆਂ ਪਾਈਆਂ ਤੁਹਾਡੇ ਸਾਹਮਣੇ। ਉਹ ਅੱਜ ਸੰਸਥਾ ਜਿਹੜੀ ਜਿਹੜੀ ਸੰਸਥਾ ਨੇ ਅਕਾਲੀ ਦਲ ਨੂੰ ਬਲ ਦਿੱਤਾ, ਉਹ ਅਕਾਲੀ ਦਲ ਸੰਸਥਾ ਵੀ ਖਾ ਗਿਆ ਤੇ ਆਪਣਾ ਆਪ ਵੀ ਗਵਾ ਗਿਆ। ਅੱਜ ਲੱਭੋ ਕਿੱਥੇ ਅਕਾਲੀ ਦਲ।